ਸਾਹਿਬ, ਇੱਕ ਗੱਡੀ ਤੁਸੀਂ ਫੜੀ ਆ, ਦੋ ਬੰਦੇ ਫੜੇ, ਕੀ ਮਾਮਲਾ ਕੀ ਸੀ ਜੀ?
ਮਾਮਲਾ ਇਹ ਹੈ ਜੀ, ਅਮਰ ਸਿੰਘ ਜਿਹੜੀ ਪ੍ਰੀਤਮ ਮੋਗੇ ਦਾ ਰਹਿਣ ਵਾਲਾ ਹੈ, ਇਹ ਗਿਆਰਾਂ ਤਰੀਕ ਨੂੰ ਗਿਆ ਸੀਗਾ ਚੰਡੀਗੜ੍ਹ ਏਅਰਪੋਰਟ 'ਤੇ, ਇਹਦੀ ਗੱਡੀ ਬੁਲਾਈ ਸੀ। ਉੱਥੇ ਗੱਡੀ ਇਹਦੀ ਖੋਹ ਹੋ ਗਈ, ਚੋਰੀ ਹੋ ਗਈ। ਉਹਦੇ ਬਾਰੇ ਇਹਨੇ ਇਤਲਾਹ ਉੱਥੇ ਦਿੱਤੀ ਸੀ। ਇਹ ਕਹਿੰਦਾ ਮੇਰੀ ਇਤਲਾਹ ਤੋਂ ਬਾਅਦ 'ਚ ਮੈਂ ਗੱਡੀ ਦੀ ਭਾਲ ਕਰਦਾ ਸੀ, ਅੱਜ ਗੱਡੀ ਸਾਨੂੰ ਮੋਗੇ 'ਤੇ ਮਿਲ ਗਈ ਹੈ। ਗੱਡੀ ਰਾਊਂਡ ਅਪ ਕਰ ਲਈ, ਨਾਲ ਦੋ ਬੰਦੇ ਇਹਦੇ ਸ਼ੱਕ ਦੇ ਆਧਾਰ 'ਤੇ ਪੁੱਛਗਿੱਛ ਕਰਦੇ, ਜੋ ਸੱਚਾਈ ਹੋਈ ਉਸ ਦੇ ਬੇਸ 'ਤੇ ਕਾਰਵਾਈ ਕਰਦੇ।
ਇਹਨਾਂ ਵੱਲੋਂ ਕੋਈ ਦਰਖਾਸਤ ਵੀ ਦਿੱਤੀ ਗਈ ਸੀ ਮੋਗੇ ਪਹਿਲਾਂ?
ਹਾਂ, ਇਹਨਾਂ ਨੇ ਦਿੱਤੀ ਸੀ ਜੀ।
ਤੇ ਉਹਦੇ ਵਿੱਚ ਸਰ ਕੀ ਲਿਖਿਆ ਸੀ ਇਹਨਾਂ ਨੇ, ਕੀ ਕਿਹਾ ਸੀ ਇਹਨਾਂ ਨੇ?
ਇਹਨਾਂ ਨੇ ਗੱਡੀ ਦੇ ਜ਼ਿਕਰ ਕੀਤਾ ਸੀ, ਮੇਰੀ ਗੱਡੀ ਖੋਹ ਹੋ ਗਈ ਹੈ।
ਕਿੰਨੇ ਬੰਦੇ ਦੇ ਵਿੱਚ ਨਾਮ ਲਿਖਾਇਆ ਸੀ ਇਹਨਾਂ ਨੇ?
ਨਾਂ ਦਾ ਨਾਮ ਲਓ ਹੈ ਜੀ।
ਕਿੰਨੇ ਬੰਦੇ ਸੀ?
ਸਰ, ਇਹ ਗੱਡੀ ਕੀ ਏਅਰਪੋਰਟ ਤੇ ਲੈ ਗਏ, ਸਵਾਰੀਆਂ ਲੈਣ ਗਏ ਸੀ?
ਤਿੰਨਾਂ ਚਾਰਾਂ ਬੰਦਿਆਂ ਦਾ ਹੈ ਜੀ।
ਸਵਾਰੀਆਂ ਲੈਣ ਗਏ ਸੀ ਏਅਰਪੋਰਟ ਤੋਂ?
ਹਾਂਜੀ, ਸਵਾਰੀਆਂ ਦੇ ਬਹਾਨੇ ਬੁਲਾਈ ਗਈ ਸੀ ਗੱਡੀ।
ਖੋਹ ਕਿੱਥੇ ਹੋਈ ਸੀ ਇਹਦੀ?
ਉੱਥੇ ਚੰਡੀਗੜ੍ਹ ਕੋਲੇ ਬਨੂੜ ਥਾਣੇ 'ਚ।
ਅੱਜ ਗੱਡੀ ਕਿੱਥੋਂ ਫੜੀ ਗਈ ਹੈ ਜੀ?
ਅੱਜ ਮੋਗਿਓਂ ਫੜੀ।
ਕਿੰਨੇ ਬੰਦੇ ਨਾਲ ਫੜੇ ਗਏ?
ਦੋ ਬੰਦੇ ਲੈਂਦੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਆਪਣੇ ਵੱਲੋਂ?
ਹਜੇ ਤਾਂ ਪੁੱਛ ਪੜਤਾਲ ਕਰਦੇ ਹਾਂ ਜੀ, ਜੋ ਸੱਚਾਈ ਹੋਈ ਉਹ ਅੱਗੇ ਉਹਦੇ ਮੁਤਾਬਕ ਹੀ ਚੱਲਾਂਗੇ।
ਇਹ ਜੀ ਮੈਨੂੰ ਇੱਥੇ ਫੋਨ ਆਇਆ, ਘਰੇ ਸੀਗਾ ਮੈਂ ਜੀ। ਕਹਿੰਦਾ ਪ੍ਰੀਤਮ ਕਿੱਥੇ ਆ? ਮੈਂ ਕਿਹਾ ਜੀ ਮੈਂ ਘਰੇ ਆ। ਕਹਿੰਦਾ ਆਪਾਂ ਬੇਟੀ ਨੂੰ ਲੈ ਕੇ ਆਉਣਾ ਏਅਰਪੋਰਟ ਤੋਂ ਜਾ ਕੇ, ਅਤੇ ਕਹਿੰਦਾ ਤੂੰ ਉੱਥੇ ਜਾ ਵੜਾ। ਮੈਂ ਕਿਹਾ ਜੀ ਮੈਂ ਤੁਸੀਂ ਨਾਲ ਚੱਲੋ। ਕਹਿੰਦਾ ਮੈਂ ਬਹੁਤ ਦੂਰ ਆ, ਵਿਆਹ 'ਤੇ ਗਿਆ ਵਿਆਂ।
ਜਿਨ੍ਹਾਂ ਨੇ ਫੋਨ ਕੀਤਾ ਸੀ ਉਹਨਾਂ ਦੀ ਪਹਿਚਾਣ ਸੀ ਤੁਹਾਨੂੰ?
ਨਹੀਂ, ਇੱਥੇ ਨਹੀਂ ਮੈਨੂੰ ਪਛਾਣ ਸੀ, ਉੱਥੇ ਜਾ ਕੇ ਮੈਂ ਮਾੜੇ ਮਾੜੇ ਪਛਾਣੇ ਆ ਉਹ।
ਅੱਛਾ।
ਅਤੇ ਇੱਥੇ ਜਦੋਂ ਮੈਂ ਤੁਰ ਪਿਆ ਇੱਥੋਂ, ਛੇ ਸਾਢੇ ਕੁ ਛੇ ਦਾ ਟਾਈਮ ਸੀਗਾ, ਸਾਢੇ ਕੁ ਛੇ ਵਜੇ ਤੁਰਿਆ ਜੀ ਇੱਥੋਂ ਮੈਂ। ਮੈਂ ਕਿਹਾ ਜੀ ਬੰਦਾ ਲੈ ਜਾ ਨਾਲ, ਕਹਿੰਦੇ ਜੀ ਬੰਦਾ ਰਹਿਣ ਦੇ।
ਕਿੱਥੇ ਗਏ ਸੀ ਤੁਸੀਂ?
ਚੰਡੀਗੜ੍ਹ ਏਅਰਪੋਰਟ 'ਤੇ ਗਏ।
ਅੱਛਾ।
ਸਵਾਰੀਆਂ ਲੈਣ ਗਏ ਸੀ?
ਹਾਂਜੀ, ਸਵਾਰੀ ਲੈਣ ਗਿਆ, ਕੁੜੀਆਂ ਗੁੜੀਆਂ ਨੂੰ ਲੈਣ ਗਿਆ ਸੀ।
ਅੱਗੇ ਜੀ?
ਉਹ ਉੱਥੇ ਕਹਿੰਦੇ ਜੀ ਭੂਆ ਫੁੱਫੜ ਨੇ ਨਾਲ ਜਾਣਾ, ਮੈਨੂੰ ਘਰੇ ਬੁਲਾ ਲਿਆ ਇਹਨਾਂ ਨੇ।
ਹੋਇਆ ਕੀ ਸੀ ਫਿਰ ਉਸ ਤੋਂ ਬਾਅਦ?
ਘਰੇ ਬੁਲਾ ਕੇ ਏਅਰਪੋਰਟ ਵਾਲੇ ਚੌਂਕ 'ਚੋਂ ਫਿਰ ਮੈਨੂੰ ਵਾਪਸ ਪਿੱਛੇ ਨੂੰ ਬੁਲਾਇਆ ਇਹਨਾਂ ਨੇ।
ਅੱਛਾ।
ਜਦੋਂ ਪਿੱਛੇ ਨੂੰ ਬੁਲਾ ਕੇ ਜੀ, ਅਤੇ ਉਹ ਕਹਿੰਦਾ ਟੁੱਟਾ ਜਿਹਾ ਰੋਡ ਆਊਗਾ, ਉੱਥੋਂ ਕਨੈਕਟਰ ਸਾਈਡ ਹੋ ਜੀ, ਏਅਰਪੋ ਏਅਰਪੋਰਟ ਵਾਲੇ ਚੌਂਕ 'ਚੋਂ ਕਨੈਕਟਰ ਸਾਈਡ ਹੋ ਕੇ ਅਤੇ ਸਿੱਧਾ ਤੁਰਿਆ, ਟੁੱਟਿਆ ਰੋਡ ਆਊਗਾ, ਗਾਂਹ ਪੁਲ ਬਣਦਾ, ਉੱਥੇ ਪੁਲ ਬਣਦਾ ਅਤੇ ਉੱਥੋਂ ਫਿਰ ਡਰਾਈਵਰ ਸਾਈਡ ਹੋ ਜੀ, ਗਾਂਹ ਬ੍ਰਿਜ ਆਊਗਾ, ਬ੍ਰਿਜ ਦੇ ਅਗਲੇ ਪਾਸੇ ਨਾਲ ਹੀ ਚੌਂਕੀ ਬਣੀ ਨਿੱਕੀ ਜੀ, ਉੱਥੋਂ ਡਰਾਈਵਰ ਸਾਈਡ ਹੋ ਜੀ। ਕਹਿੰਦਾ ਉੱਥੇ ਨਾਲ ਹੀ ਆਪਣੀ ਕੋਠੀ ਆ।
ਕੋਠੀ 'ਚ ਗਏ ਸੀ ਤੁਸੀਂ ਕਿ ਬਾਹਰ ਬੈਠੇ ਸੀ?
ਨਹੀਂ, ਬਾਹਰ ਹੀ ਸੀਗੇ ਜੀ।
ਕਿੰਨੇ ਜਣੇ ਸੀਗੇ?
ਚਾਰ ਜਣੇ ਸੀਗੇ ਜੀ।
ਉਹਨਾਂ ਦੇ ਮੂੰਹ ਖੁੱਲੇ ਸੀਗੇ, ਬੰਨੇ ਹੋਏ ਸੀ?
ਬੱਧੇ ਸੀਗੇ ਜੀ।
ਉਸ ਤੋਂ ਬਾਅਦ ਕੀ ਹੋਇਆ ਸੀ?
ਅੱਛਾ, ਫਿਰ
ਅਤੇ ਉਦੋਂ ਬਾਅਦ ਇਹ ਕੱਚੇ ਰਾਹਾਂ 'ਚ ਲੈ ਗਏ ਜੀ, ਇਹ ਪਿਸਤੌਲ ਲਾ ਕੇ ਮੈਨੂੰ ਕੱਚੇ ਰਾਹਾਂ 'ਚ ਲੈ ਗਏ, ਮੈਨੂੰ ਨਹੀਂ ਪਤਾ ਕਿੱਧਰ ਦੀ ਕਿੱਧਰ ਲਗਾਏ ਆ ਇਹ। ਫਿਰ ਉਹ ਜਿਹੜਾ ਚੰਡੀਗੜ੍ਹ ਵਾਲਾ ਟੂਲ ਪਲਾਜ਼ਾ ਆ, ਅੰਬਾਲੇ ਵਾਲਾ ਟੂਲ ਪਲਾਜ਼ਾ ਆਉਂਦਾ ਚੰਡੀਗੜ੍ਹ, ਉਹ ਕ੍ਰੋਸ ਕਰਾਇਆ ਮੈਨੂੰ ਮੂਹਰੇ ਪਾ ਕੇ ਇਹਨਾਂ ਨੇ।
ਤੁਸੀਂ ਚਲਾਉਂਦੇ ਸੀ ਗੱਡੀ ਕਿ ਉਹ ਚਲਾਉਂਦੇ?
ਨਹੀਂ ਜੀ, ਉਹੀ ਚਲਾਉਂਦੇ ਸੀਗੇ, ਉਹਨਾਂ ਨੇ ਪਰਚੀ ਕਟਾਈ ਆ ਸਾਰਾ ਕੁਛ।
ਚਾਰ ਜਾਣੇ ਸੀ?
ਚਾਰ ਜਣੇ ਸੀਗੇ ਜੀ।
ਤੇ ਫਿਰ ਅੱਗੇ ਕੀ ਹੋਇਆ ਜੀ?
ਫਿਰ ਇਹ ਨਿਕਲ ਆਏ ਉੱਥੋਂ ਟੂਲ ਪਲਾਜ਼ੇ ਤੋਂ, ਨਿਕਲ ਕੇ ਰਾਜਪੁਰਾ ਰੋਡ ਤੋਂ ਚਾਰ ਪੰਜ ਕਿਲੋਮੀਟਰ ਪਿੱਛੇ ਮੈਨੂੰ ਖੇਤਾਂ 'ਚ ਲੈ ਗਏ, ਉੱਥੇ ਸਿੱਟ ਕੇ ਆਏ ਆ ਜੀ।
ਫਿਰ ਤੁਸੀਂ ਤੁਸੀਂ ਘਰੇ ਗਏ ਮਤਲਬ?
ਅੱਜ ਗੱਡੀ ਕਿੱਥੋਂ ਮਿਲੀ ਹੈ?
ਅੱਜ ਮੋਗੇ ਤੋਂ ਮਿਲੀ ਹੈ ਜੀ, ਪੰਪ ਤੋਂ।
ਉਹੀ ਬੰਦੇ ਸੀਗੇ ਜੀ?
ਹਾਂਜੀ।
ਤੁਹਾਨੂੰ ਕਿਵੇਂ
ਕਿੰਨੇ ਜਾਣੇ ਸੀਗੇ?
ਇਹ ਦਸ ਦਾ ਤਿੰਨ ਜਾਂ ਦੋ, ਦੋ ਜਣੇ ਮੇਰੇ ਸਾਹਮਣੇ ਫੜੇ ਇਹ ਤਾਂ।
ਪਤਾ ਲੱਗਿਆ?
ਦੋ ਜਣੇ ਫੜੇ ਆ।
ਹਾਂਜੀ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਸੀਗਾ ਜੀ?
ਹਾਂਜੀ, ਦੱਸਿਆ ਜੀ, ਦਰਖਾਸਤ ਵੀ ਦਿੱਤੀ ਸੀਗੀ।
ਗੱਡੀ ਤੇ ਦੋਨੇ ਬੰਦੇ ਪੁਲਿਸ ਨੇ ਫੜ ਲਏ ਜੀ?
ਹਾਂਜੀ, ਫੜ ਲਿਆ ਜੀ।
ਹੁਣ ਮੰਗ ਕੀ ਕਰਦੇ ਜੀ ਆਪਾਂ?
ਮੰਗ ਇਹੀ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮਾਮਲਾ ਇਹ ਹੈ ਕਿ ਗਿਆਰਾਂ ਤਰੀਕ ਨੂੰ ਸਾਡੇ ਪੜੋਸ ਦੇ ਵਿੱਚ ਹੀ ਹਾਕਮ ਗਵਾੜ ਦੇ ਵਿੱਚ ਪ੍ਰੀਤਮ ਨਾਂ ਦਾ ਅ, ਵਿਅਕਤੀ ਰਹਿੰਦਾ ਹਾਕਮ ਗਵਾੜ ਦੇ ਵਿੱਚ, ਬੜਾ ਗਰੀਬ ਘਰ ਤੋਂ ਵਿਅਕਤੀ ਆ, ਉਹ ਟੈਕਸੀ ਦਾ ਕੰਮ ਕਰਦਾ। ਉਹਨੇ ਮੋਹਾਲੀ ਤੋਂ ਜਾ ਕੇ ਕੋਈ ਸਵਾਰੀਆਂ ਦਾ ਉਹਨਾਂ ਨੂੰ ਫੋਨ ਆਇਆ ਸੀ ਕਿ ਸਾਨੂੰ ਉੱਥੇ ਜਾ ਕੇ ਸਾਨੂੰ ਚੱਕ ਕੇ ਅਸੀਂ ਕਿਤੇ ਜਾਣਾ ਹੈਗਾ। ਇਹ ਵਿਚਾਰਾ ਗੱਡੀ ਉੱਥੇ ਲੈ ਕੇ ਗਿਆ, ਉੱਥੇ ਜਾ ਕੇ ਇਸ ਤੋਂ ਗੱਡੀ ਖੋਹ ਲਈ ਜੀ। ਇਹਨੂੰ ਉੱਥੇ ਰ- ਬੇਹੋਸ਼ ਕਰਕੇ ਉੱਥੇ ਸ- ਸੱਟ ਕੇ ਚਲੇ ਗਏ। ਇਹਨੇ ਬੜੀ ਕੋਸ਼ਿਸ਼ ਕੀਤੀ ਉੱਥੋਂ ਦੇ ਥਾਣੇ ਵਾਲਿਆਂ ਨੂੰ ਵੀ ਰਿਪੋਰਟ ਦਰਜ ਕਰਾਉਣ ਦੀ, ਪਰ ਪੁਲਿਸ ਨੇ ਉੱਥੇ ਕੋਈ ਅਕਮੋਡੇਟ ਨਹੀਂ ਕੀਤਾ ਇਹਨੂੰ। ਉਸ ਤੋਂ ਬਾਅਦ ਇਹਨੂੰ ਜਦੋਂ ਬੇਹੋਸ਼ੀ ਦੇ ਵਿੱਚ ਸੀ, ਅੱਧੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀਗੇ, ਇਹਨੇ ਆਪਦੇ ਘਰੇ ਫੋਨ ਕੀਤਾ। ਫਿਰ ਇੱਥੋਂ ਮਹੱਲੇ ਵਾਲੇ ਲੋਕਾਂ ਨੇ ਜਾ ਕੇ ਉੱਥੋਂ ਲੈ ਕੇ ਆਂਦਾ ਇੱਥੇ। ਜਦੋਂ ਇੱਥੋਂ ਸਾਰੀ ਗੱਲ ਪੁੱਛੀ, ਫਿਰ ਇਹਨੇ ਸਾਰੀ ਜਦੋਂ ਗੱਲ ਦੱਸ- ਦੱਸੀ, ਅਸੀਂ ਫਿਰ ਇੱਥੇ ਜਿਹੜੇ ਸਿਟੀ ਸਾਡੇ ਸਾਊਥ ਸਿਟੀ ਹੈਗੀ, ਉਹਨਾਂ ਦੇ ਐਸਐਚਓ ਸਾਹਿਬ ਨਾਲ ਮੇਰੀ ਵੀ ਗੱਲ ਹੋਈ ਤੇ ਮੈਂ ਇਹਨਾਂ ਨੂੰ ਆਖਿਆ ਕਿ ਇਸ ਤਰ੍ਹਾਂ ਕਰਕੇ ਗੱਲ ਹੋਈ ਹੈਗੀ ਹੈ ਤੇ ਇਹਦੀ ਗੱਡੀ ਖੋਈ ਗਈ ਹੈਗੀ ਹੈ ਤੇ ਮੋਗਿਓਂ ਇਹ ਗਿਆ ਸੀਗਾ ਜੀ, ਪਰ ਕਿਸੇ ਨੇ ਕੋਈ ਲੜ ਸਿਰਾ ਨਹੀਂ ਫੜਾਇਆ ਹੈਗਾ ਜੀ। ਅੱਜ ਤਾਂ ਮੈਂ ਕਹਿੰਦਾ ਪ੍ਰਮਾਤਮਾ ਦੀ ਕਿਸਮਤ ਹੀ ਕੋਈ ਚੰਗੀ ਸੀ ਕਿ ਕੋਈ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਇਹਨੇ ਕਿਤੇ ਗੱਡੀ ਬਿਲਕੁਲ ਖਰੀਦੀ ਹੋਈ ਹੈ, ਕਿਉਂਕਿ ਇਹ ਗਰੀਬ ਘਰ ਦਾ ਜਿਹੜਾ ਹੈਗਾ ਨੌਜਵਾਨ ਹੈ। ਤੇ ਇਹਨਾਂ ਨੇ ਅੱਜ ਗੱਡੀ ਸ਼ਹਿਰ ਦੇ ਵਿੱਚ ਜਦੋਂ ਫਿਰ ਰਹੀ ਸੀਗੀ, ਇਹਨਾਂ ਦੇ ਟੈਕਸੀ ਸਟੈਂਡ ਵਾਲੇ ਕਿਸੇ ਯਾਰ ਦੋਸਤ ਨੇ ਫੋਨ ਕੀਤਾ ਕਿ ਤੇਰੀ ਡ- ਗੱਡੀ ਜਿਹੜੀ ਹੈਗੀ ਆ ਮੋਗੇ ਫਿਰ ਰਹੀ ਹੈ। ਤੇ ਜਦੋਂ ਮੁਹੱਲੇ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਜਾ ਕੇ ਤੇ ਅਸੀਂ ਸਾਰਿਆਂ ਨੇ ਜਾ ਕੇ ਜਦੋਂ ਗੱਡੀ ਨੂੰ ਦੇਖਿਆ ਤੇ ਗੱਡੀ ਅਸੀਂ ਘੇਰ ਲਈ ਤੇ ਉੱਥੇ ਜਾ ਕੇ ਅਸੀਂ ਗੱਡੀ ਫੜ ਲਈ। ਫੇਰ ਜਾ ਕੇ ਅਸੀਂ ਐਸਐਚਓ ਸਾਹਿਬ ਨੂੰ ਦੱਸਿਆ ਕਿ ਸਾਡੀ ਗੱਡੀ ਜਿਹੜੀ ਖੋਈ ਗਈ ਸੀ ਕਿ ਉਹ ਅਸੀਂ ਫੜ ਲਈ ਹੈਗੀ ਆ ਤੇ ਤੁਸੀਂ ਆ ਕੇ। ਉਹਨਾਂ ਨੇ ਸਾਡੀ ਗੱਲ ਸੁਣੀ ਔਰ ਉਹਨਾਂ ਨੇ ਕਿਹਾ ਕਿ ਚਲੋ ਇਹਨਾਂ ਦਾ ਮੋਬਾਈਲ ਵੀ ਉੱਥੇ ਖੋਇਆ ਗਿਆ ਸੀ, ਆਪਾਂ ਉਹਨੂੰ ਸੀ ਡੀ ਆਰ 'ਤੇ ਲਾ ਲੈਂਦੇ ਹੈਗੇ ਆ, ਉਹਨੂੰ ਉਹ ਆਪਾਂ ਨੂੰ ਪਤਾ ਲੱਗ ਜੂਗਾ ਕਿ ਕਿੱਥੇ ਚੱਲ ਰਿਹਾ ਹੈਗਾ। ਪਰ ਸਾਨੂੰ ਇਸ ਗੱਲ 'ਤੇ ਬੜੀ ਦੁੱਖ ਹੈ ਕਿ ਇੱਕ ਗਰੀਬ ਬੰਦੇ ਦੀ ਗੱਡੀ ਖੋਈ ਗਈ ਹੋਵੇ ਤੇ ਨਾ ਤਾਂ ਉਧਰ ਮੋਹਾਲੀ ਵਾਲੇ ਕਿਸੇ ਪੁਲਿਸ ਸਟੇਸ਼ਨ ਵਾਲੇ ਨੇ ਗੱਲ ਸੁਣੀ, ਕਿਉਂਕਿ ਇਸ ਇਹਦੀ ਗੱਲ ਨੂੰ ਮਜ਼ਾਕ ਹੀ ਸਮਝਦਾ ਹੈ ਕਿ ਇਹ ਬਹੁਤ ਵੱਡਾ ਗਰੋਹ ਹੈ ਜਿਹੜਾ ਇਹ ਗੱਡੀਆਂ ਇਸ ਤਰੀਕੇ ਨਾਲ ਚੋਰੀਆਂ ਚੋਰੀ ਕਰਕੇ ਤੇ ਲੋਕਾਂ ਨੂੰ ਜਿਹੜਾ ਨੁਕਸਾਨ ਪਹੁੰਚਾਉਂਦਾ। ਤੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਇਹਦੀ ਤਹਿ ਤਿੱਕਰ ਜਾ ਕੇ ਇਹਦਾ ਜਿਹੜਾ ਨੈਕਸਸ ਆ ਉਹ ਪਰਦਾ ਫਾਸ਼ ਹੋਣਾ ਚਾਹੀਦਾ। ਜਿਹੜੇ ਲੋਕਾਂ ਦੀਆਂ ਗੱਡੀਆਂ ਖੋਹੀਆਂ ਜਾਂ ਜਿਹੜੀਆਂ ਲੋਕਾਂ ਦੀ ਲੁੱਟ ਖੋਹ ਹੋਈ ਹੈ ਪੰਜਾਬ ਦੇ ਵਿੱਚ, ਉਹ ਜਿਹੜੀ ਹੈਗੀ ਇਹਨਾਂ ਨੂੰ ਫੜ ਕੇ ਸਜ਼ਾ ਦੇਣੀ ਚਾਹੀਦੀ ਹੈ।
ਅੱਜ ਤੁਸੀਂ ਥਾਣੇ ਪਹੁੰਚੇ ਹੋ, ਐਸਐਚਓ ਨੂੰ ਮਿਲਿਓ, ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਐਸਐਚਓ ਸਾਹਿਬ ਨੇ ਇਹੀ ਆਸ਼ਵਾਸਨ ਦਿੱਤਾ ਹੈ ਕਿ ਜੀ ਅਸੀਂ ਇਹਨਾਂ ਨੂੰ ਜਾ ਕੇ ਪੁੱਛਗਿੱਛ ਕਰਦੇ ਹਾਂ ਕਿ ਇੰਟਰੋਗੇਟ ਕਰਦੇ ਹਾਂ, ਤੁਸੀਂ ਗੱਡੀ ਸਾਨੂੰ ਫੜਾਈ ਹੈਗੀ ਹੈ। ਤੇ ਅਸੀਂ ਇਹਨਾਂ ਨੂੰ ਇਹ ਵੀ ਦੱਸਿਆ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਇਹ ਦਰਖਾਸਤ ਦਿੱਤੀ ਸੀਗੀ, ਪਰ ਅਸੀਂ ਅੱਜ ਸਾਡੀ ਕਿਸਮਤ ਚੰਗੀ ਸੀ ਕਿ ਮੋਗੇ ਗੱਡੀ ਲਿਆਏ ਇਹ ਤੇ ਅਸੀਂ ਮੋਗੇ ਘੇਰ ਕੇ ਇਹ ਗੱਡੀ ਫੜ ਲਈ। ਗੱਡੀ ਮੁਹਾਲੀ ਖੋਈ ਗਈ ਸੀ, ਪਰ ਸਾਨੂੰ ਇਹ ਲੱਗਦਾ ਹੈ ਕਿਉਂਕਿ ਪੀ ਬੀ ਬਾਹਠ ਨੰਬਰ ਦੀ ਗੱਡੀ ਸੀਗੀ, ਜਿਨ੍ਹਾਂ ਨੇ ਖੋਈ ਸੀਗੀ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਮੋਗੇ ਦੀ ਗੱਡੀ ਹੈ, ਪੀ ਬੀ ਉਨੱਤੀ ਕਰਕੇ ਜੇ ਹੁੰਦੀ ਤਾਂ ਸ਼ਾਇਦ ਨਾ ਹੀ ਲੈ ਕੇ ਆਉਂਦੇ। ਤੇ ਇਹ ਤਾਂ ਕਿਸਮਤ ਹੀ ਚੰਗੀ ਸੀਗੀ ਕਿ ਗੱਡੀ ਮੋਗੇ ਲੈ ਕੇ ਆਏ।
ਇਹ ਬੰਦੇ ਦੀ ਪਹਿਚਾਣ ਹੋ ਸਕੀ ਵੀ ਕਿੱਥੋਂ ਦੇ?
ਹਜੇ ਤੱਕ ਤਾਂ ਇਹਨਾਂ ਨੇ ਬੰਦੇ, ਇਹ ਸਾਡੇ ਪ੍ਰੀਤਮ ਨੇ ਬੰਦੇ ਪਛਾਣੇ ਹੈਗੇ ਆ, ਹਜੇ ਪਤਾ ਲੱਗੇਗਾ ਕਿ ਇਹ ਬੰਦੇ ਕਿੱਥੋਂ ਦੇ ਹੈਗੇ ਆ ਜੀ।